Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਜੀ ਬਬਲੀਨ ਕੌਰ। ਕੁਝ ਲੋਕ ਸਾਡੇ ਸਮਾਜ ਦੇ ਵਿੱਚ ਅਜਿਹੇ ਹੁੰਦੇ ਨੇ ਜੋ ਸਮਾਜ ਦੇ ਵਿੱਚ ਇੱਕ ਵੱਖਰਾ ਹੀ ਰੂਪ ਦਿਖਾਉਂਦੇ ਨੇ। ਜੀ ਹਾਂ, ਇਹ ਉਹ ਲੋਕ ਨੇ ਜੋ ਸਮਾਜ ਦੇ ਵਿੱਚ ਇੱਕ ਵੱਖਰੀ ਮਿਸਾਲ ਕਾਇਮ ਕਰ ਦਿੰਦੇ ਨੇ। ਲੁਧਿਆਣਾ ਦੀ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਨ੍ਹਾਂ ਨੇ ਬਾਲ ਮਜ਼ਦੂਰੀ ਦੇ ਜੋ ਬੱਚੇ ਸ਼ਿਕਾਰ ਹੁੰਦੇ ਨੇ ਉਹਨਾਂ ਨੂੰ ਲੈ ਕੇ ਪੜ੍ਹਾਉਣਾ ਸ਼ੁਰੂ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਟੀਚਾ ਲਿਆਂਦਾ। ਅੱਜ ਉਹ ਬੱਚੇ ਆਪਣੀ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਨੇ, ਨਾਮ ਕਮਾਉਣਾ ਚਾਹੁੰਦੇ ਨੇ। ਆਖਿਰ ਡਾਕਟਰ ਕੁਲਵਿੰਦਰ ਕੌਰ ਨੇ ਇਹ ਸੰਭਵ ਕਿਵੇਂ ਕੀਤਾ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਐਡਾ ਵਧੀਆ ਉਪਰਾਲਾ ਆਇਆ, ਆਓ ਜਾਣਦੇ ਹਾਂ ਇਸ ਵਿਸ਼ੇਸ਼ ਰਿਪੋਰਟ ਦੇ ਨਾਲ। ਕੁਝ ਲੋਕ ਅਜਿਹੇ ਹੁੰਦੇ ਨੇ ਜੋ ਦੂਜਿਆਂ ਦੇ ਲਈ ਜੀਂਦੇ ਨੇ। ਉਹ ਜ਼ਿੰਦਗੀ ਨੂੰ ਇੱਕ ਵੱਖਰੇ ਹੀ ਢੰਗ ਦੇ ਨਾਲ ਦੇਖਦੇ ਨੇ, ਆਪਣਾ ਜੀਵਨ ਦੂਜਿਆਂ ਦੇ ਲਈ ਸਮਰਪਿਤ ਕਰ ਦਿੰਦੇ ਨੇ। ਇਹੋ ਜਿਹੀ ਇੱਕ ਸ਼ਖਸੀਅਤ ਹੈ ਲੇਖਿਕਾ ਡਾਕਟਰ ਕੁਲਵਿੰਦਰ ਕੌਰ ਮਿਨਹਾਸ। ਇਹਨਾਂ ਨੇ ਸਕੂਲ ਖੋਲ੍ਹ ਕੇ ਝੁੱਗੀ ਝੌਂਪੜੀ ਦੇ ਵਿੱਚ ਰਹਿਣ ਵਾਲੇ ਗਰੀਬ ਬੱਚਿਆਂ ਨੂੰ ਮੁਫਤ ਵਿੱਚ ਸਿੱਖਿਆ ਪ੍ਰਦਾਨ ਕੀਤੀ। ਜ਼ਿਆਦਾਤਰ ਬੱਚੇ ਜਿਹੜੇ ਬਾਲ ਮਜ਼ਦੂਰੀ ਦੇ ਸ਼ਿਕਾਰ ਸਨ, ਕੂੜਾ ਇਕੱਠਾ ਕਰਦੇ ਸਨ, ਉਹਨਾਂ ਨੂੰ ਇਕੱਠਾ ਕਰਕੇ ਇਹਨਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ।
Johnny, Johnny, yes, Papa. Eating sugar, no, Papa. Telling lie, no, Papa. Up the ball. So high. So high. Like a devil. Like a devil. In the sky. In the sky. I गाड़ी. I गाड़ी. बढ़ गए पेट. बढ़ गए पेट. गाड़ी के नंबर. गाड़ी के नंबर. Eighty eight.
ਵਰਣਨਯੋਗ ਹੈ ਕਿ ਡਾਕਟਰ ਮਿਨਹਾਸ ਨੇ M A English, B Ed, M A Punjabi ਤੇ ਪੀ ਐਚ ਡੀ ਕੀਤੀ ਹੋਈ ਹੈ। ਅਠਾਰਾਂ ਸਾਲ ਤੋਂ ਵੱਧ ਦਾ ਤਜਰਬਾ ਇਹਨਾਂ ਨੂੰ ਸਕੂਲੀ ਵਿੱਦਿਆ ਦਾ ਵੀ ਹੈ। ਹੁਣ ਤੱਕ ਅਲੱਗ-ਅਲੱਗ ਵਿਸ਼ਿਆਂ ਉੱਪਰ ਇਹ ਸੋਲਾਂ ਕਿਤਾਬਾਂ ਵੀ ਲਿਖ ਚੁੱਕੇ ਹਨ। ਜ਼ਿੰਦਗੀ ਇਹਨਾਂ ਦੀ ਬੜੇ ਆਰਾਮ ਨਾਲ ਬੀਤ ਰਹੀ ਸੀ, ਫਿਰ ਵੀ ਇਹਨਾਂ ਨੂੰ ਕੋਈ ਕਮੀ ਖਲੀ। ਕਮੀ ਕਾਹਦੀ ਖਲੀ, ਕਿਵੇਂ ਇਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਕਿਵੇਂ ਇਹ ਗੱਲ ਸੰਭਵ ਹੋਈ, ਆਓ ਜਾਣਦੇ ਹਾਂ ਡਾਕਟਰ ਕੁਲਵਿੰਦਰ ਕੌਰ ਦੇ ਨਾਲ।
ਸ਼ੁਰੂ ਤੋਂ ਹੀ ਮੈਨੂੰ ਇਹਨਾਂ ਲੋਕਾਂ ਨਾਲ ਬਹੁਤ ਹਮਦਰਦੀ ਸੀ। ਜਦੋਂ ਮੈਂ ਇਹਨਾਂ ਨੂੰ ਦੇਖਦੀ ਹੁੰਦੀ ਸੀ, ਵੈਸੇ ਵੀ ਬੁੱਢੇ ਦਰਿਆ ਦੇ ਉੱਤੇ ਜਿਹੜੀਆਂ ਝੁੱਗੀਆਂ ਝੌਂਪੜੀਆਂ ਸੀ, ਜਦੋਂ ਮੇਰਾ ਜਨਮ ਦਿਨ ਹੁੰਦਾ ਸੀ ਤਾਂ ਮੈਂ ਉਹਨਾਂ ਨੂੰ ਕੁਛ ਨਾ ਕੁਛ ਵੰਡ ਕੇ ਆਉਂਦੀ ਹੁੰਦੀ ਸੀ। ਤੇ ਫਿਰ ਇੱਕ ਵਾਰ ਮੈਂ ਦਾਣਾ ਮੰਡੀ ਵਾਲੀ ਸਾਈਡ ਤੇ ਗਈ ਤੇ ਸਾਰੇ ਬੱਚੇ ਉੱਥੇ ਘੁੰਮ ਰਹੇ ਸੀ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਪੜ੍ਹਨਾ ਚਾਹੁੰਦੇ ਹੋ? ਤਾਂ ਇਹਨਾਂ ਨੇ ਬਹੁਤ ਅੱਛਾ ਜਵਾਬ ਦਿੱਤਾ ਕਿ ਹਾਂਜੀ, ਅਸੀਂ ਪੜ੍ਹਨਾ ਚਾਹੁੰਦੇ ਹਾਂ। ਤੇ ਉਹਨਾਂ ਦੇ ਮਨ ਦੇ ਉੱਤੇ ਜੋ ਮੈਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਦੇਖਿਆ ਵੀ ਉਹ ਕਿੰਨੇ ਖੁਸ਼ ਹੈ ਵੀ ਅਸੀਂ ਪੜ੍ਹਨਾ ਚਾਹੁੰਦੇ ਹਾਂ। ਔਰ ਮੈਨੂੰ ਯਾਦ ਹੈ ਕਿ ਜਦੋਂ ਫਸਟ ਟਾਈਮ ਇਹਨਾਂ ਲੋਕਾਂ ਨੂੰ ਮੈਂ ਬੈਗ ਦਿੱਤੇ ਸੀ ਤਾਂ ਇਹਨਾਂ ਨੇ ਬੈਗਸ ਉਤਾਰੇ ਨਹੀਂ ਸੀ ਆਪਣੇ ਮੋਢਿਆਂ ਤੋਂ, ਐਦਾਂ ਹੀ ਬੈਗ ਲੈ ਕੇ ਆਪਣੀ ਕਲਾਸ ਦੇ ਵਿੱਚ ਬੈਠ ਗਏ ਸੀ। ਔਰ ਜਦੋਂ ਮੈਂ ਇਹਨਾਂ ਨੂੰ ਊੜਾ ਸਿਖਾਇਆ ਜਾਂ ਐੜਾ, ਕ ਖਾ, ਤਾਂ ਉਹਨਾਂ ਦੇ ਚਿਹਰੇ ਅੱਖਾਂ ਦੇਖਣ ਵਾਲੀਆਂ ਹੁੰਦੀਆਂ ਸੀ। ਇੰਨਾ ਮਤਲਬ ਕਿ ਉਹਨਾਂ ਦੇ ਵਿੱਚ ਅੱਛਾ ਉਹਨਾਂ ਨੂੰ ਲੱਗਦਾ ਸੀ ਵੀ ਸਾਨੂੰ ਕੋਈ ਅੱਖਰ ਆ ਗਿਆ। ਔਰ ਉਹ ਉਹਨਾਂ ਵੱਲ ਦੇਖ ਕੇ ਮੈਨੂੰ ਖੁਦ ਨੂੰ ਵੀ ਬਹੁਤ ਹੀ ਜ਼ਿਆਦਾ ਖੁਸ਼ੀ ਪ੍ਰਾਪਤ ਹੁੰਦੀ ਸੀ। ਪੰਜਵਾਂ ਸਾਲ ਮੈਨੂੰ ਚੱਲ ਰਿਹਾ ਪੜ੍ਹਾਉਂਦੇ ਪੜ੍ਹਾਉਂਦੇ। ਇਸ ਤੋਂ ਪਹਿਲਾਂ ਜਿਹੜਾ ਇਹ ਸਕੂਲ ਹੈ ਦਾਣਾ ਮੰਡੀ ਦੇ ਵਿੱਚ ਸਥਿਤ ਸੀ ਤੇ ਉਸ ਤੋਂ ਬਾਅਦ ਕੋਈ ਮਜਬੂਰੀਆਂ ਕਰਕੇ ਸ਼ਿਫਟ ਕਰਨਾ ਪਿਆ ਸਕੂਲ ਇੱਥੇ। ਤੇ ਹੁਣ ਮੈਂ ਪੰਜਵਾਂ ਸਾਲ ਚੱਲ ਰਿਹਾ ਮੈਨੂੰ ਇੱਥੇ ਟੀਚ ਕਰਦੇ, ਤੇ ਮੈਨੂੰ ਬੜਾ ਇਹਨਾਂ ਨੂੰ ਕਾ ਖਾ ਊੜਾ ਐੜਾ, ਪੋਇਮਸ, ਗੁਰੂਆਂ ਦੇ ਨਾਮ, ਪਹਾੜੀ, ਪਲੱਸ ਮਾਈਨਸ ਦੇ ਸਮ ਸਾਰੇ ਹੀ ਆਉਂਦੇ ਆ ਬੱਚਿਆਂ ਨੂੰ। ਜਦੋਂ ਮੈਂ ਸ਼ੁਰੂ ਕੀਤਾ ਸੀ ਸਕੂਲ ਪੰਜ ਸਾਲ ਪਹਿਲਾਂ, ਉਦੋਂ ਪੈਂਹਠ ਸਟੂਡੈਂਟ ਸੀ ਮੇਰੇ ਕੋਲ। ਦੋ ਤਿੰਨ ਦਿਨਾਂ ਦੇ ਵਿੱਚ ਹੀ ਸਟੂਡੈਂਟਸ ਆ ਗਏ ਸੀ। ਪਹਿਲੇ ਥੋੜੇ ਦਿਨ ਤਾਂ ਨਹੀਂ ਆਏ, ਪਰ ਥੋੜੇ ਦਿਨਾਂ ਦੇ ਵਿੱਚ ਹੀ ਮਤਲਬ ਕਿ ਬੱਚੇ ਪੈਂਹਠ ਸਟੂਡੈਂਟ ਸੀ। ਹੌਲੀ ਹੌਲੀ ਉਹਨਾਂ ਦੀ ਗਿਣਤੀ ਲਾਸਟ ਦੇ ਵਿੱਚ ਅੱਸੀ ਹੋ ਗਈ, ਤੇ ਹੁਣ ਵੀ ਇੱਥੇ ਵੀ ਜਦੋਂ ਬੱਚੇ ਆਏ ਆ, ਉਹ ਅੱਸੀ ਸਟੂਡੈਂਟਸ ਹੈਗੇ ਆ, ਉਹਨਾਂ ਦੇ ਵਿੱਚੋਂ ਸੱਤਰ ਪਚੱਤਰ ਡੇਲੀ ਪ੍ਰੈਜ਼ੈਂਟ ਹੁੰਦੇ ਆ। I should do something for the society. ਪਹਿਲਾਂ ਮੈਂ ਅਠਾਰਾਂ ਇਅਰਸ ਕੰਮ ਕੀਤਾ Sargodha National Public Senior Secondary School ਦੇ ਵਿੱਚ। ਉਸ ਤੋਂ ਪਹਿਲਾਂ ਬਾਅਦ ਮੈਂ ਦੋ ਸਾਲ ਐਜ਼ ਏ ਪ੍ਰਿੰਸੀਪਲ ਕੰਮ ਕੀਤਾ Akal Sahib Convent Senior Secondary School ਦੇ ਵਿੱਚ, ਪਰ ਉਹ ਮੈਂ ਪੇ ਲੈ ਕੇ ਕੰਮ ਕਰਦੀ ਸੀ, ਉਹਦੀ ਮੈਨੂੰ ਸੈਲਰੀ ਮਿਲਦੀ ਸੀ ਉਸ ਕੰਮ ਦੀ। ਉਹਦੀ ਖੁਸ਼ੀ ਕੀ ਹੋਣੀ ਹੈ? ਉਹ ਤਾਂ ਠੀਕ ਹੈ, ਹਨਾ, ਜਿਸ ਤਰ੍ਹਾਂ ਸਾਰੇ ਕਰ ਰਹੇ ਹੈ। ਪਰ ਹੁਣ ਆਤਮਾ ਦੀ ਆਵਾਜ਼ ਸੁਣ ਕੇ ਮੈਂ ਫ੍ਰੀ ਸੇਵਾ ਕਰਦੀ ਹਾਂ। ਜਿਹੜੀ ਮੈਨੂੰ ਅੱਛਾ ਲੱਗਦਾ ਹੈ, ਜਿਹੜੀ ਮੈਨੂੰ ਆਤਮਿਕ ਆਨੰਦ, ਆਤਮਿਕ ਖੁਸ਼ੀ ਮਿਲਦੀ ਹੈ, ਉਸ ਨੂੰ ਮੈਂ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ। ਨਿਰਸਵਾਰਥ ਭਾਵਨਾ ਨਾਲ I think ਇਹ ਕੰਮ ਕਰਨਾ ਚਾਹੀਦਾ, ਨਾ ਕਿ ਪੈਸੇ ਕਮਾਉਣ ਦੇ ਲਈ, ਕਿਉਂਕਿ ਕੁਝ ਲੋਕ ਕਰਦੇ ਆ, ਉਹ ਪੈਸੇ ਕਮਾਉਣ ਦੇ ਲਈ ਕਰਦੇ ਆ। ਬਾਹਰੋਂ ਬੜੇ ਬੜੇ ਪੈਸੇ ਉਹ ਇਕੱਠੇ ਕਰ ਲੈਂਦੇ ਆ ਬੱਚਿਆਂ ਦੀਆਂ ਫੋਟੋਆਂ ਖਿੱਚ ਕੇ, ਤੇ ਸਾਡੇ ਵਰਗਿਆਂ ਨੂੰ ਚਾਰ ਪੰਜ ਹਜ਼ਾਰ ਦਾ ਸਮਾਨ ਦੇ ਜਾਂਦੇ ਆ। ਤੇ I think ਕਿ ਉਹਨਾਂ ਲੋਕਾਂ ਨੂੰ ਵੀ ਨਿਰਸਵਾਰਥ ਭਾਵਨਾ ਨਾਲ ਕੰਮ ਕਰਨਾ ਚਾਹੀਦਾ ਹੈ।
ਆਪਣੇ ਲਈ ਕਾਮਯਾਬ ਹੋਣਾ ਵਧੀਆ ਗੱਲ ਹੁੰਦੀ ਹੈ, ਸੰਘਰਸ਼ ਕਰਕੇ ਕਾਮਯਾਬ ਹੋਣਾ ਹੋਰ ਵੀ ਵਧੀਆ ਗੱਲ ਹੁੰਦੀ ਹੈ, ਪਰ ਕਿਸੇ ਦੂਜੇ ਨੂੰ ਪ੍ਰੇਰਿਤ ਕਰਨਾ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਬਣੇ ਅਤੇ ਕੁਝ ਹਾਸਲ ਕਰਕੇ ਦਿਖਾਵੇ, ਇਹ ਸਭ ਤੋਂ ਵਧੀਆ ਗੱਲ ਹੁੰਦੀ ਹੈ। ਤੇ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਇੱਕ ਐਸੀ ਹੀ ਸ਼ਖਸੀਅਤ ਹਨ ਜਿਨ੍ਹਾਂ ਨੇ ਇਹਨਾਂ ਝੁੱਗੀ ਝੌਂਪੜੀ ਵਿੱਚ ਰਹਿ ਰਹੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਟੀਚਾ ਲਿਆਂਦਾ। ਅੱਜ ਇਹਨਾਂ ਦੇ ਬੱਚੇ ਬਹੁਤ ਕੁਝ ਬਣਨਾ ਚਾਹੁੰਦੇ ਨੇ, ਦੇਸ਼ ਦੇ ਵਿੱਚ ਆਪਣਾ ਨਾਮ ਰੌਸ਼ਨ ਕਰਨਾ ਚਾਹੁੰਦੇ ਨੇ। ਕਿਵੇਂ ਦੀ ਲੱਗੀ ਡਾਕਟਰ ਕੁਲਵਿੰਦਰ ਕੌਰ ਮਿਨਹਾਸ ਹੋਰਾਂ ਦੀ ਵਿੱਦਿਆ ਇਹਨਾਂ ਬੱਚਿਆਂ ਨੂੰ, ਆਓ ਇਹਨਾਂ ਤੋਂ ਹੀ ਜਾਣਦੇ ਹਾਂ।
कितने साल हो गए आपको यहाँ पे पढ़ाई करते हुए?
तीन साल।
पढ़ाई करने में कैसा लगता है आपको?
बहुत अच्छा।
बड़े होकर क्या बनना है?
पुलिस।
पुलिस में जाकर क्या करना है आपने?
देश की सेवा करना है।
कितने देर से स्टडी कर रहे हो आप स्कूल में?
चार साल से।
कैसा लग रहा है स्टडी करके?
मुझे बहुत अच्छा लग रहा है। डॉक्टर।
डॉक्टर बनकर क्या करोगे?
सब गरीब का इलाज करेंगे, मदद करेंगे।
बेटा, कितने साल से आप स्कूल में आ रहे हो?
तीन साल से।
स्कूल में आकर कैसा लगता है आपको?
अच्छा लगता है।
सीखने को क्या कुछ मिल रहा है?
बहुत कुछ।
बड़े होकर क्या बनना है?
टीचर।
टीचर बनकर क्या करोगे आप?
बच्चों को पढ़ाएंगे।
बेटा, कितने साल से आप स्कूल में आ रहे हो?
पाँच साल से।
पाँच साल से। पढ़ाई करके कैसा लगता है आपको?
अच्छा लगता है।
बड़े होकर क्या बनना है?
पुलिस वाला।
तीन महीने से।
पहले कौन से स्कूल में थे?
सरकारी स्कूल।
यहाँ पे पढ़ाई करके कैसा लग रहा है?
अच्छा लग रहा है।
अच्छा लग रहा है। बड़े होकर
टीचर।
टीचर बन के क्या करोगे?
बच्चों को पढ़ाना।
ਵਰਣਨਯੋਗ ਹੈ ਕਿ ਸਕੂਲ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਲੱਗਦਾ ਹੈ। ਸਕੂਲ ਦੇ ਵਿੱਚ ਤਿੰਨ ਤੋਂ ਬਾਰਾਂ ਸਾਲ ਤੱਕ ਦੇ ਬੱਚੇ ਪੜ੍ਹਨ ਲਈ ਆਉਂਦੇ ਹਨ। ਸਕੂਲ ਨੂੰ ਉਸੇ ਹੀ ਪੈਸਿਆਂ ਨਾਲ ਚਲਾਇਆ ਜਾਂਦਾ ਹੈ ਜੋ ਕੁਲਵਿੰਦਰ ਕੌਰ ਮਿਨਹਾਸ ਆਪ ਕਮਾਉਂਦੀ ਹੈ, ਪਰ ਉਹ ਇਹਨਾਂ ਬੱਚਿਆਂ ਤੋਂ ਬਿਲਕੁਲ ਵੀ ਫੀਸ ਨਹੀਂ ਲੈਂਦੀ। ਇਹ ਤੋਂ ਇਲਾਵਾ ਪਰਿਵਾਰ ਦੇ ਸਦੱਸਿਆ ਤੇ ਕੁਝ ਦਾਨੀ ਸੱਜਣ ਵੀ ਸਕੂਲ ਨੂੰ ਚਲਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਹਨ। ਲੋੜ ਹੈ ਤਾਂ ਅਜਿਹੇ ਸਕੂਲਾਂ ਨੂੰ ਸਰਕਾਰ ਵੀ ਪ੍ਰਮੋਟ ਕਰੇ, ਸਰਕਾਰ ਵੀ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਵਧਾਵਾ ਦੇਵੇ, ਵਿੱਤੀ ਸਹਾਇਤਾ ਕਰੇ, ਜਿਹੋ ਜਿਹੀ ਵੀ ਮਦਦ ਹੁੰਦੀ ਹੈ ਮਦਦ ਕਰੇ ਤੇ ਆਮ ਲੋਕ ਵੀ ਇਹਨਾਂ ਦੀ ਮਦਦ ਕਰਨ। ਕਿਉਂਕਿ ਜੇ ਅਸੀਂ ਅਸੀਂ ਸਮਾਜ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਬਦਲਾਵ ਦੇਖਣਾ ਚਾਹੁੰਦੇ ਹਾਂ, ਪਰਿਵਰਤਨ ਦੇਖਣਾ ਚਾਹੁੰਦੇ ਹਾਂ, ਤਾਂ ਉਸ ਦੀ ਸ਼ੁਰੂਆਤ ਚੰਗੀ ਸਿੱਖਿਆ ਤੋਂ ਹੀ ਹੋਏਗੀ ਤੇ ਚੰਗੀ ਸਿੱਖਿਆ ਨੂੰ ਵਧਾਉਣ ਦੇ ਲਈ ਸਾਨੂੰ ਸਭ ਨੂੰ ਅੱਗੇ ਆਉਣਾ ਚਾਹੀਦਾ ਹੈ। ਬਾਕੀ ਤੁਸੀਂ ਕੀ ਸੋਚਦੇ ਹੋ ਇਸ ਵਿਸ਼ੇ ਬਾਰੇ ਜ਼ਰੂਰ ਦੱਸਣਾ ਤੇ ਹੁਣ ਮੈਨੂੰ ਬਵਲੀਨ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Ajit WebTV.